ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ 5 ਦਿਨਾਂ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ, ਯਾਨੀ ਕਿ 4-5 ਜੁਲਾਈ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਔਰ ਕੀ ਕੁਝ ਮੀਂਹ ਵਾਲੇ ਪੱਖ ਤੋਂ ਵੇਖਣ ਨੂੰ ਮਿਲ ਸਕਦਾ ਆਉਂਦੇ ਦਿਨਾਂ ਦੇ ਵਿੱਚ। ਇਸ ਵੇਲੇ ਦੀਆਂ ਲਾਈਵ ਤਾਜ਼ਾ ਸੈਟੇਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਥਣ ਦਾ ਟਾਈਮ ਹੋ ਚੁੱਕਿਆ ਜੀ, ਸ਼ਾਮ ਦੇ ਲਗਭਗ 5:30 ਵੱਜਣ ਜਾ ਰਹੇ ਆ ਔਰ 1 ਜੁਲਾਈ ਦਾ ਜਿਹੜਾ ਪਹਿਲਾ ਦਿਨ ਹੈ ਅੱਜ, ਤੇ ਆਥਣ ਦੇ ਵੇਲੇ ਆਪਾਂ ਇਹ ਵੀਡੀਓ ਜਿਹੜੀ ਆ ਤੁਹਾਡੇ ਲਈ ਬਣਾ ਰਹੇ ਹਾਂ। ਪੰਜਾਬ ਦੀ ਆਪਾਂ ਗੱਲ ਕਰਦੇ ਹਾਂ ਤੇ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਇਸ ਵੇਲੇ ਸਾਫ਼ ਹੋ ਚੁੱਕਿਆ। ਹਿਮਾਚਲ ਤੇ ਉੱਤਰਾਖੰਡ ਦੇ ਵਿੱਚ ਅੱਜ ਮੁੜ ਤੋਂ ਬੱਦਲ ਫਟਿਆ। ਬੀਤੀ ਰਾਤ ਉੱਥੇ ਜਿਹੜੇ ਤਗੜੇ ਮੀਂਹ ਦਰਜ ਹੋਏ ਨੇ। ਮੰਡੀ ਇਲਾਕਾ ਹਿਮਾਚਲ ਦਾ, ਸ਼ਿਮਲਾ, ਇਹਨਾਂ ਖੇਤਰਾਂ ਦੇ ਵਿੱਚ ਬੱਦਲ ਫਟਣ ਦੀਆਂ ਘਟਨਾਵਾਂ ਸਾਹਮਣੇ ਆਈਆਂ ਤੇ ਜਿਹੜੇ ਦਰਿਆ ਨੇ, ਖਾਸ ਕਰ ਬਿਆਸ ਦਰਿਆ, ਉੱਥੇ ਪਾਣੀ ਦਾ ਪੱਧਰ ਜਿਹੜਾ ਵਧਿਆ ਬੀਤੇ ਦਿਨਾਂ ਦੇ ਮੁਕਾਬਲੇ। ਹਾਲਾਂਕਿ ਕੋਈ ਅਲਰਟ ਵਾਲਾ ਕੰਮ ਨਹੀਂ ਹੈ ਹਾਲੇ। ਚਾਹੇ ਭਾਖੜਾ ਡੈਮ ਦੀ ਆਪਾਂ ਗੱਲ ਕਰ ਲਈਏ, ਭਾਵੇਂ ਪੌਂਗ ਡੈਮ ਦੀ ਗੱਲ ਕਰ ਲਈਏ, ਇੱਥੇ ਪਾਣੀ ਜਿਹੜਾ ਆ ਉਹ ਖਤਰਨਾਕ ਜਿਹੜਾ ਲੈਵਲ ਹੁੰਦਾ ਉਸ ਤੋਂ ਕਾਫੀ ਹੇਠਾਂ ਚੱਲ ਰਿਹਾ। ਇਸ ਲਈ ਡੈਮਾਂ ਵਾਲੇ ਪੱਖ ਤੋਂ, ਦਰਿਆਵਾਂ ਵਾਲੇ ਪੱਖ ਤੋਂ ਹਾਲੇ ਫਿਲਹਾਲ ਕੋਈ ਅਲਰਟ ਨਹੀਂ ਹੈ। ਜੇਕਰ ਗੱਲ ਪੰਜਾਬ ਦੇ ਵਿੱਚ ਮੌਸਮ ਦੀ ਕਰਦੇ ਹਾਂ, ਪੰਜਾਬ ਦੇ ਵਿੱਚ ਮੌਸਮ ਫਿਲਹਾਲ ਸਾਫ਼ ਰਹਿੰਦਾ ਜਾਪ ਰਿਹਾ ਜੀ ਅਗਲੇ 48-72 ਘੰਟੇ। ਮੌਸਮ ਵਿਭਾਗ ਦੀ ਜੋ ਤਾਜ਼ਾ ਰਿਪੋਰਟ ਆ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਅਗਲੇ 48 ਘੰਟਿਆਂ ਦੇ ਵਿੱਚ ਮੀਂਹਾਂ ਦੇ ਵਿੱਚ ਕਮੀ ਵੇਖੀ ਜਾਏਗੀ। ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਗਰਜ ਲਿਸ਼ਕ ਦੇ ਨਾਲ ਜ਼ਰੂਰ ਲੱਗਣਗੇ, ਪਰ ਉਹ ਕੁਝ ਸੀਮਿਤ ਖੇਤਰਾਂ ਤੱਕ ਜਿਹੜੇ ਨੇ ਮੀਂਹ ਲੱਗਣਗੇ, ਜਿਵੇਂ ਕਿ ਆਸਾਰ ਜਿਹੜੇ ਹੈਗੇ ਨੇ ਉਹ ਪਹਾੜਾਂ ਦੇ ਨਾਲ ਲੱਗਦੇ ਜਿਹੜੇ 50-60 ਕਿਲੋਮੀਟਰ ਦੀ ਰੇਂਜ 'ਚ ਆਉਂਦੇ ਖੇਤਰ ਹੈ, ਭਾਵੇਂ ਹੁਸ਼ਿਆਰਪੁਰ ਦੇ ਖੇਤਰ ਹੈ, ਪਠਾਨਕੋਟ ਦੇ ਖੇਤਰ ਹੈ, ਨਵਾਂਸ਼ਹਿਰ ਦੇ ਖੇਤਰ ਹੈ, ਚੰਡੀਗੜ੍ਹ, ਮੋਹਾਲੀ, ਰੋਪੜ ਹੈ, ਇਹਨਾਂ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਗਰਜ ਲਿਸ਼ਕ ਦੇ ਨਾਲ ਬੱਦਲ ਬਣ ਸਕਦੇ ਨੇ ਅਤੇ ਕੁਝ ਖੇਤਰਾਂ ਦੇ ਵਿੱਚ ਕਾਰਵਾਈਆਂ ਦੇ ਸਕਦੇ ਨੇ। ਕਿਤੇ ਨਾ ਕਿਤੇ ਹਲਕੇ, ਕਿਤੇ ਦਰਮਿਆਨੇ ਮੀਂਹ ਜਿਹੜੇ ਇਹਨਾਂ ਖੇਤਰਾਂ ਦੇ ਵਿੱਚ ਦਰਜ ਹੋ ਸਕਦੇ ਨੇ। ਇਸ ਤੋਂ ਇਲਾਵਾ ਮਾਝੇ ਖੇਤਰਾਂ ਦੇ ਵਿੱਚ, ਭਾਵੇਂ ਉਹ ਗੁਰਦਾਸਪੁਰ ਜ਼ਿਲ੍ਹਾ, ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹਾ, ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਟੁੱਟਵੇਂ ਮੀਂਹ ਦੇ ਆਸਾਰ ਹੋਣਗੇ ਅਗਲੇ 2-3 ਦਿਨਾਂ ਦੇ ਵਿੱਚ। ਜਿਹੜੇ ਟੈਂਪਰੇਚਰ 40 42 'ਤੇ ਚੱਲ ਰਹੇ ਸੀ, ਉਹ ਤੋਂ ਹੁਣ ਥੋੜ੍ਹੀ ਰਾਹਤ ਹੈ ਅਤੇ ਆਉਂਦੇ ਦਿਨਾਂ ਦੇ ਵਿੱਚ ਟੈਂਪਰੇਚਰ ਹੋਰ ਹੇਠਾਂ ਜਾਣਗੇ, ਕਿਉਂਕਿ ਠੰਡਾ ਜਿਹੜੀ ਆ ਹੋ ਚੁੱਕਿਆ, ਠੰਡਾ ਮੌਸਮ ਹੋ ਚੁੱਕਿਆ। ਹੁੰਮਸ ਨੇ ਜਿੱਥੇ ਪਰੇਸ਼ਾਨੀ ਢਾਈ ਹੋਈ ਸੀ, ਉਹਦੇ ਤੋਂ ਰਾਹਤ ਅੱਜ ਮਿਲ ਗਈ ਹੈ, ਕਿਉਂਕਿ ਅੱਜ ਵੀ ਪੰਜਾਬ ਦੇ ਕਹਿ ਲਈਏ ਕਿ ਕਾਫੀ ਖੇਤਰਾਂ ਦੇ ਵਿੱਚ ਮੀਂਹ ਦਰਜ ਹੋਏ ਨੇ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਬਰਨਾਲਾ, ਮਾਨਸਾ, ਬਠਿੰਡਾ, ਮੋਗਾ, ਰੋਪੜ, ਮੋਹਾਲੀ, ਚੰਡੀਗੜ੍ਹ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਸਾਰੇ ਜ਼ਿਲ੍ਹਿਆਂ ਦੇ ਵਿੱਚ ਲਗਭਗ ਅੱਜ ਮੀਂਹ ਵੇਖਣ ਨੂੰ ਮਿਲਿਆ। ਸਵੇਰੇ ਵੇਲੇ ਬੀਤੀ ਅੱਧੀ ਰਾਤ ਤੋਂ ਬਾਅਦ 3-4 ਵਜੇ ਤੋਂ ਬੱਦਲ ਬਣਨਾ ਸ਼ੁਰੂ ਹੋਇਆ ਸੀ, ਜਿਹੜਾ ਕਿ ਇਹਨਾਂ ਖੇਤਰਾਂ ਨੂੰ ਕਵਰ ਕਰ ਗਿਆ ਸੀ। ਬਹੁਤੇ ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਜਿਹੇ ਕਣੀਆਂ ਡਿੱਗਦੀਆਂ ਰਹੀਆਂ ਦੁਪਹਿਰ ਤੱਕ ਅਤੇ ਕੁਛ ਖੇਤਰਾਂ ਦੇ ਵਿੱਚ ਤਗੜੀ ਜਿਹੜੀ ਆ ਮੀਂਹਾਂ ਦੀ ਝੜੀ ਵੀ ਲੱਗੀ। ਅਤੇ ਆਉਂਦੇ ਦਿਨਾਂ ਦੀ ਜੇਕਰ ਆਪਾਂ ਤਾਜ਼ਾ ਰਿਪੋਰਟ ਦੇਖਦੇ ਹਾਂ, ਜੋ ਜਾਰੀ ਕੀਤੀ ਹੈ ਜੀ ਮੌਸਮ ਵਿਭਾਗ ਨੇ, ਯਾਨੀ ਕਿ IMD, Indian meteorological department, ਯਾਨੀ ਕਿ ਭਾਰਤੀ ਮੌਸਮ ਵਿਭਾਗ ਵੱਲੋਂ ਇਹ ਅਪਡੇਟ ਹੈ ਜਿਹੜੀ ਜਾਰੀ ਕੀਤੀ ਗਈ ਆ। ਵਾਰਨਿੰਗ ਫॉर ਪੰਜਾਬ, ਪੰਜਾਬ ਦੇ ਲਈ ਇਹ ਵਾਰਨਿੰਗ ਹੈ। ਜੁਲਾਈ 1 ਦੀ ਤਰੀਕ ਪਈ ਹੋਈ ਹੈ। ਅੱਜ ਦੇ ਲਈ ਹੈਵੀ ਰੇਨ ਦੇ ਅਲਰਟ ਜਾਰੀ ਕੀਤੇ ਗਏ ਸੀ। ਅੱਜ ਹੈਵੀ ਰੇਨ ਹੋਈ ਵੀ ਆ ਕੁਝ ਖੇਤਰਾਂ ਦੇ ਵਿੱਚ। ਕੱਲ੍ਹ ਥੰਡਰਸਟਾਰਮ ਲਾਈਟਨਿੰਗ ਦੇ ਯੈਲੋ ਅਲਰਟ ਨੇ। ਕੁਝ ਖੇਤਰਾਂ ਦੇ ਵਿੱਚ ਬੱਦਲ ਕੱਲ੍ਹ ਬਣੇਗਾ ਅਤੇ ਕੁਝ ਮੀਂਹ ਜਿਹੜੇ ਆ ਦਰਜ ਹੋਣਗੇ। ਉਸ ਤੋਂ ਬਾਅਦ 2 ਤੇ 3, 3 ਤੇ 4 ਤਰੀਕ ਨੂੰ ਕੋਈ ਵਾਰਨਿੰਗ ਨਹੀਂ ਹੈ, ਮੌਸਮ ਸਾਫ਼ ਰਹਿੰਦਾ ਜਾਂ ਫਿਰ ਆ। 5 ਤਰੀਕ ਨੂੰ ਫਿਰ ਤੋਂ ਹੈਵੀ ਰੇਨ ਦੇ ਅਲਰਟ ਨੇ, 6 ਨੂੰ, 7 ਨੂੰ ਫਿਰ ਤੋਂ ਹੈਵੀ ਰੇਨ ਦੇ ਅਲਰਟ ਨੇ, ਯਾਨੀ ਕਿ 5 ਜੁਲਾਈ ਤੱਕ 3 ਤੇ 4 ਤਰੀਕ ਨੂੰ ਛੱਡ ਦਈਏ ਤੇ 5 ਜੁਲਾਈ ਨੂੰ ਮੀਂਹ ਜਿਹੜੇ ਆ ਲਿਖੇ ਹੋਏ ਨੇ ਤੇ 5 ਜੁਲਾਈ ਨੂੰ ਮੀਂਹ ਜਿਹੜੀ ਆ ਮੀਂਹਾਂ ਦੀ ਵਾਪਸੀ ਹੋ ਸਕਦੀ ਹੈ। ਉਸ ਤੋਂ ਬਾਅਦ ਜਿਹੜੇ ਦਿਨ ਹੋਣਗੇ 6, 7, 8, 9, 10, 11, 12, ਇਹਨਾਂ ਦਿਨਾਂ ਦੇ ਵਿੱਚ ਮੀਂਹ ਪੰਜਾਬ ਦੇ ਵਿੱਚ ਵਾਪਸੀ ਵੱਡੇ ਪੱਧਰ 'ਤੇ ਕਰਨਗੇ। ਸੋ ਟੈਂਪਰੇਚਰ ਦੇ ਵਿੱਚ ਵੀ ਕਾਫੀ ਰਾਹਤ ਹੈ, ਠੰਡਕ ਮਿਲ ਚੁੱਕੀ ਹੈ। ਹਾਲਾਂਕਿ ਆਉਂਦੇ 2-3 ਦਿਨ ਹੁਣ ਧੁੱਪ ਲੱਗੇਗੀ। ਸੋ ਇਹ ਸਾਰਾ ਮੌਸਮ ਦਾ ਹਾਲ ਹੈ ਜੀ। ਸ਼ੁਕਰੀਆ।